ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸਾਂਝੇ ਕਰਨ ਲੱਗੀ ਹਾਂ ਆਪਣੇ ਲਿਖੇ ਹੋਏ tappe. ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਸ਼ੁਰੂ ਕਰਦੇ ਹਾਂ। ਤੇ ਲਾਈਕ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਕਿਸ ਤਰ੍ਹਾਂ ਲੱਗੀ ਤੁਹਾਨੂੰ ਅੱਜ ਦੀ ਇਹ ਵਾਲੀ ਮੇਰੀ ਵੀਡੀਓ।
ਮਧਾਣੀਆਂ ਬਾਬਲ ਤੇਰੇ ਘਰ ਚੋਂ ਧੀਆਂ, ਇੱਕ ਦਿਨ ਏ ਬਗਾਨੇ ਘਰ ਜਾਣੀਆਂ। ਬਾਬਲ ਤੇਰੇ ਘਰ ਚੋਂ ਧੀਆਂ, ਇੱਕ ਦਿਨ ਏ ਬੇਗਾਨੇ ਘਰ ਜਾਣੀਆਂ। ਤੁੱਕੇ ਇੱਕ ਦਿਨ ਹੋਰ ਰੱਖ ਲੈ ਮਾਏ, ਲਾਡ ਹਜੇ ਨਾ ਮੁੱਕੇ। ਇੱਕ ਦਿਨ ਹੋਰ ਰੱਖ ਲੈ ਮਾਏ, ਲਾਡ ਹਜੇ ਨਾ ਮੇਰੇ ਮੁੱਕੇ। ਡੋਈ ਵੀਰਾ ਮਿਲ ਹੱਸ ਕੇ ਵੇ, ਤੇਰੀ ਭੈਣ ਪਰਦੇਸਣ ਹੋਈ। ਵੀਰਾ ਮਿਲ ਹੱਸ ਕੇ ਵੇ, ਤੇਰੀ ਭੈਣ ਪਰਦੇਸਣ ਹੋਈ। ਛਾਪੇ ਜਿਹੜੀ ਬੁੱਕਲ 'ਚ ਨਿੱਘ ਮਾਣ ਲਈ, ਉਹ ਲੱਭਣੇ ਨੀ ਬਗਾਨੇ ਘਰ ਮਾਪੇ। ਜਿਹੜੀ ਬੁੱਕਲ 'ਚ ਨਿੱਘ ਮਾਣ ਲਈ, ਉਹ ਲੱਭਣੇ ਨੀ ਬਗਾਨੇ ਘਰ ਮਾਪੇ। ਪੱਖੀਆਂ ਤੇ ਰੰਜਨਾਂ ਦੇ ਦਿਨ ਆ ਗਏ, ਯਾਦ ਆਉਣੀਆਂ ਨੇ ਸੋਹਣੀਆਂ ਏ ਸਖੀਆਂ। ਤੇ ਰੰਜਨਾਂ ਦੇ ਦਿਨ ਆ ਗਏ, ਯਾਦ ਆਉਣੀਆਂ ਨੇ ਮੇਰੀਆਂ ਏ ਸਖੀਆਂ। ਲੋਈ ਭੈਣੇ ਮਿਲ ਆਣ ਕੇ ਨੀ, ਤੇਰੀ ਭੈਣ ਪਰਦੇਸਣ ਹੋਈ। ਭੈਣੇ ਮਿਲ ਆਣ ਕੇ ਨੀ, ਤੇਰੀ ਲਾਡੋ ਜਾਵੇ ਕਿਵੇਂ ਰੋਈ।
ਛਾਪੇ। ਜਿੰਦ ਭਾਵੇਂ ਦੂਰ ਵਸਦੀ, ਸਦਾ ਵਸਦੇ ਦਿਲਾਂ ਵਿੱਚ ਮਾਪੇ। ਜਿੰਦ ਭਾਵੇਂ ਦੂਰ ਵਸਦੀ, ਸਦਾ ਵਸਦੇ ਦਿਲਾਂ ਵਿੱਚ ਮਾਪੇ। ਆਰੀ ਦੀਪ ਧੀ ਲਾਡਲੀ ਬਾਪੂ ਦੀ, ਹੁਣ ਚੁੱਕਦੀ ਫਿਕਰਾਂ ਦੀ ਪੰਡ ਭਾਰੀ। ਦੀਪ ਧੀ ਬਾਬਲੇ ਦੀ, ਹੁਣ ਚੁੱਕਦੀ ਫਿਕਰਾਂ ਦੀ ਪੰਡ ਭਾਰੀ। ਹਵੇਲੀਆਂ ਸਾਕ ਗੂੜ੍ਹੇ ਭੈਣਾਂ ਦੇ ਹੁੰਦੇ ਰਹਿਣ ਬਣ ਕੇ ਵਾਂਗ ਸਹੇਲੀਆਂ। ਸਾਕ ਗੂੜ੍ਹੇ ਭੈਣਾਂ ਦੇ ਹੁੰਦੇ ਰਹਿਣ ਸਦਾ ਹੀ ਇਹ ਬਣ ਕੇ ਸਹੇਲੀਆਂ।
ਧੰਨਵਾਦ ਜੀ। ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ ਅੱਜ ਦੇ ਮੇਰੇ ਲਿਖੇ ਹੋਏ tappe? ਲਾਈਕ ਔਰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ ਤੇ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।